ਹਾਈ ਕੋਰਟ ਦੇ ਵਿੱਚ ਅੱਜ ਬਿਕਰਮ ਸਿੰਘ ਜਿਠੀਆ ਦੀ ਜ਼ਮਾਨਤ ਨੂੰ ਲੈ ਕੇ ਸੁਣਵਾਈ ਹੋਣੀ ਸੀ ਸੁਣਵਾਈ ਪੂਰੀ ਹੋਈ ਉਹਨਾਂ ਨੂੰ ਝਟਕਾ ਮਿਲ ਗਿਆ ਇਸ ਇਹਦੇ ਵਿੱਚ ਕਿ ਬਿਕਰਮ ਸਿੰਘ ਜਿਠੀਆ ਕੋਲ ਅੱਗੇ ਕੋਈ ਜਾਣ ਦਾ ਰਸਤਾ ਹੈ ਜਾਂ ਅਜੇ ਬਿਕਰਮ ਜਿਠੀਆ ਨੂੰ ਅਜੇ ਔਰ ਇੰਤਜ਼ਾਰ ਕਰਨਾ ਪਏਗਾ ਕੋਈ ਸਭ ਤੋਂ ਵੱਡੀ ਗੱਲ ਵੈਸੇ ਤੇ ਡੀਏ ਦੇ ਕੇਸ ਦੇ ਵਿੱਚ ਹਾਈ ਕੋਰਟ ਕਿਸੇ ਵੀ ਆਪਾ ਸਟੇਟ ਦੀ ਹਾਈ ਕੋਰਟ ਦੀ ਗੱਲ ਕਰ ਲਈਏ ਡੀਏ ਦੇ ਕੇਸ ਦੇ ਵਿੱਚ ਰਿਲੀਫ ਮਿਲ ਜਾਂਦੀ ਆ ਪਰ ਇਸ ਕੇਸ ਦੇ ਵਿੱਚ ਨਹੀਂ ਮਿਲੇਗੀ ਉਹਦੇ ਚ ਵਜ੍ਹਾ ਹੋ ਸਕਦੀ ਕਿ ਪੰਜਾਬ ਸਰਕਾਰ ਜਾਂ ਵਿਜੀਲੈਂਸ ਬਿਊਰੋ ਨੇ ਜਿਹੜੇ ਆਰਡਰ ਆਏ ਨੇ 25 26 ਪੇਜ ਦੇ ਉਹਦੇ ਚ ਬਹੁਤ ਜ਼ਿਕਰ ਕੀਤਾ ਹੈਗਾ ਕਿ ਇੱਕ ਤੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ ਅਸੀਂ ਇਸ ਕੇਸ ਦੇ ਵਿੱਚ 19 ਲੋਕਾਂ ਨੂੰ ਨਾਮਜ਼ਦ ਕਰਨਾ ਇਸ ਕਰਕੇ ਹੁਣ ਵਿਕਰਮ ਸਿੰਘ ਮਜੀਠੀਆਰ ਬਹੁਤ ਵੱਡਾ ਚਟਕਾ ਹਾਲਾਂਕਿ ਲੱਗਦਾ ਹੈ ਕਿ ਜਦੋਂ ਡੀਏ ਦੇ ਕੇਸ ਵਿੱਚ ਕੋਈ 5 6 ਮਹੀਨੇ ਜੇਲ੍ਹ ਦੇ ਵਿੱਚ ਰਹਿ ਲੈਣ ਤੇ ਉਹਦੀ ਲਿਬਰਟੀ ਹੈ ਉਹਨੂੰ ਜ਼ਮਾਨਤ ਦੇਣੀ ਸੁਭਾਵਿਕ ਆ ਤੇ ਅੱਜ ਜਦੋਂ ਕਿ ਉਹ ਫੈਸਲਾ ਰਾਖਵਾਂ ਰੱਖਿਆ ਗਿਆ ਜਦੋਂ ਅੱਜ ਫੈਸਲਾ ਪ੍ਰੋਨਾਉਂਸਡ ਸੁਣਾਇਆ ਗਿਆ ਉਹਦੇ ਵਿੱਚ ਅਦਾਲਤ ਨੇ ਮਹਿਸੂਸ ਕੀਤਾ ਹੈਗਾ ਕਿ ਅਸੀਂ ਤੁਹਾਨੂੰ ਇਹ ਨਹੀਂ ਕਿ ਤੁਹਾਡੀ ਜਿਹੜੀ ਤੁਹਾਨੂੰ ਜ਼ਮਾਨਤ ਦੇਣ ਦੀ ਜਿਹੜੀ ਤੁਹਾਡੀ ਹੱਕ ਮੰਦਾ ਤੁਹਾਡੇ ਕੋਲ ਅਸੀਂ ਹੱਕ ਨਹੀਂ ਖੋ ਰਹੇ ਹੈਗੇ ਤੁਸੀਂ 3 ਮਹੀਨੇ ਬਾਅਦ ਫਿਰ ਤੁਸੀਂ ਆਪਣੀ ਜ਼ਮਾਨਤ ਵਾਸਤੇ ਅਦਾਲਤ ਦਾ ਦਰਵਾਜ਼ਾ ਖੜਕਾ ਸਕਦੇ ਹੋ ਪਰ ਨਾਲ ਹੀ ਉਹਨਾਂ ਨੇ ਪੰਜਾਬ ਦੀ ਇਨਵੈਸਟੀਗੇਸ਼ਨ ਏਜੰਸੀ ਵਿਜੀਲੈਂਸ ਨੂੰ ਇੱਕ ਸਪਸ਼ਟ ਕਰ ਦਿੱਤਾ ਕਿ ਤੁਸੀਂ 3 ਮਹੀਨੇ ਦੇ ਵਿੱਚ ਵਿੱਚ ਆਪਣੀ ਜਿਹੜੀ ਪੂਰੀ ਜਿਹੜੀ ਇਨਵੈਸਟੀਗੇਸ਼ਨ ਨੂੰ ਕੰਪਲੀਟ ਕਰੋ ਟਾਈਮ ਬਾਉਂਡ ਕਰ ਦਿੱਤਾਗਾ ਮਤਲਬ ਅੱਜ ਤੁਸੀਂ ਲਾ ਲਓ 4 ਦਸੰਬਰ ਆ 4 ਦਸੰਬਰ ਤੋਂ ਲੈ ਕੇ 3 ਜਨਵਰੀ ਤੱਕ 1 ਮਹੀਨਾ ਹੋ ਗਿਆ 3 ਜਨਵਰੀ ਤੋਂ ਲੈ ਕੇ 2 ਫਰਵਰੀ ਤੱਕ 2 ਮਹੀਨੇ ਹੋ ਗਏ 2 ਫਰਵਰੀ ਤੋਂ ਲੈ ਕੇ 1 ਮਾਰਚ ਤੱਕ ਇਹ ਇਹਨਾਂ ਨੂੰ ਜਿਹੜੀ ਇਨਵੈਸਟੀਗੇਸ਼ਨ ਆ ਪੂਰੀ ਕੰਪਲੀਟ ਕਰਨੀ ਪਊਗੀ ਜਿਹੜੇ ਅੱਜ ਅਦਾਲਤ ਨੇ ਆਰਡਰ ਸੁਣਾਏ ਆਗੇ ਨੇ ਕਿਉਂਕਿ ਸੀ ਵਿਜੀਲੈਂਸ ਵਾਰ-ਵਾਰ ਕਹਿ ਰਹੀ ਸੀ ਕਿ ਇਸ ਕੇਸ ਦੇ ਵਿੱਚ ਬਹੁਤ ਸਾਰੇ ਜਿਹੜੇ ਹਲੇ ਨਾਮਜ਼ਦ ਕਰਨੇ ਨੇ ਔਰ ਜੇ ਇਹਨੂੰ ਬੇਲ ਦਿੱਤੀ ਗਈ ਤੇ ਜਿਹੜੇ ਗਵਾਹ ਨੇ ਉਹਨਾਂ ਨੂੰ ਜਿਹੜਾ ਵਾ ਪ੍ਰਭਾਵ ਪਾ ਸਕਦੇ ਨੇ ਕਿਉਂਕਿ ਇੱਕ ਵੱਡਾ ਬੰਦਾ ਨੇ ਸਰਕਾਰ ਦਾ ਹਿੱਸਾ ਰਹਿ ਚੁੱਕੇ ਨੇ ਕਾਲੀ ਦਲ ਦੇ ਵੱਡੇ ਲੀਡਰ ਨੇ ਪਾਵਰਫੁੱਲੀ ਇਹ ਵਿਜੀਲੈਂਸ ਕਹਿੰਦੀ ਰਹੀ ਹੈਗੀ ਹੁਣ 3 ਮਹੀਨੇ ਦੇ ਵਿੱਚ ਵਿੱਚ ਪੰਜਾਬ ਵਿਜੀਲੈਂਸ ਬਿਊਰੋ ਨੂੰ ਇਹ ਜਿਹੜਾ ਕੇਸ ਹੈ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਡੀਏ ਦਾ ਕੇਸ ਰਜਿਸਟਰ ਕੀਤਾ ਗਿਆ 25 ਜੂਨ 2025 ਨੂੰ ਉਹ ਹੁਣ 3 ਮਹੀਨਿਆਂ ਦੇ ਵਿੱਚ ਇਹ ਪੂਰੀ ਡਿਟੇਲ ਜਿਹੜੀ ਇਹਨਾਂ ਨੂੰ ਇਨਵੈਸਟੀਗੇਸ਼ਨ ਜਿਹੜੀ ਕੰਪਲੀਟ ਕਰਨੀ ਪੈਗੀ 19 ਬੰਦਿਆਂ ਦਾ ਇਹਨਾਂ ਜ਼ਿਕਰ ਕੀਤਾ ਕਿ ਅਸੀਂ ਇਸ ਕੇਸ ਦੇ ਵਿੱਚ ਨਾਮਜ਼ਦ ਕਰਨੇ ਉਹ 19 ਬੰਦੇ ਕਿਹੜੇ ਕਿਨੇ ਹੌਲੀ ਹੌਲੀ ਇੱਕ ਇੱਕ ਕਰਕੇ ਉਹ ਬਾਹਰ ਆ ਜਾਣਗੇ ਜਿਵੇਂ ਪਿੱਛੇ ਜੇ ਹਰਪੀ ਸਿੰਘ ਕੋ ਕੁਲਾਟੀ ਆਗੇ ਜਿਨ੍ਹਾਂ ਦਾ ਵਿਜੀਲੈਂਸ ਨੇ 6 ਦਿਨ ਦਾ ਰਿਮਾਰਡ ਹਾਸਲ ਕੀਤਾ ਪਹਿਲਾਂ ਉਹਨੂੰ ਸਰਕਾਰੀ ਗਵਾਹ ਬਣਾਇਆ ਸੀ ਬਾਅਦ ਚ ਵਕੀਲ ਨੇ ਕਿਹਾ ਕਿ ਨਹੀਂ ਜੀ ਇਹ ਸਾਨੂੰ ਸਹਿਯੋਗ ਨਹੀਂ ਕਰ ਰਿਹਾ ਇਸ ਕਰਕੇ ਉਹਦੀ ਰੈਸਟ ਪਾ ਦਿੱਤੀ ਦੂਜਾ ਹੁਣ ਵਿਕਰਮ ਸਿੰਘ ਮਜੀਠੀਆ ਦੇ ਜਿਹੜੇ ਸਾਲਾ ਸਾਹਿਬ ਨੇ ਗਜਪਤ ਸਿੰਘ ਗਰੇਵਾਲ ਸਾਹਿਬ ਉਹਨਾਂ ਵਾਸਤੇ ਵੀ ਹੁਣ ਰਾਹ ਸਾਰੇ ਬੰਦ ਹੋ ਗਏ ਅੱਗੇ ਉਹ ਲੁਕੇ ਫਿਰਦੇ ਸੀ ਉਹ ਇੰਤਜ਼ਾਰ ਕਰ ਰਹੇ ਸੀ ਕਿ ਸ਼ਾਇਦ ਅੱਜ ਬਿਕਰਮ ਸਿੰਘ ਮਜੀਠੀਆ ਨੂੰ ਰਾਹਤ ਮਿਲ ਜਾਂਦੀ ਤੇ ਮੇਰਾ ਫਿਰ ਮੈਨੂੰ ਵੀ ਐਂਟੀਸਿਪੇਟਰੀ ਬیل ਮਿਲ ਜਾਣੀ ਜਦ ਮੇਨ ਅਕਿਊਜ਼ ਨੂੰ ਰਾਹਤ ਮਿਲ ਗਈ ਤੇ ਬਾਕੀਆਂ ਨੂੰ ਫਿਰ ਲਾਜ਼ਮੀ ਤੌਰ ਤੇ ਮਿਲਣੀ ਮੰਨੀ ਜਾ ਰਹੀ ਸੀ ਉਹਨਾਂ ਨੂੰ ਵੀ ਹੁਣ ਸਰੈਂਡਰ ਕਰਨਾ ਪੈਣਾ ਦੂਜੇ ਪਾਸੇ ਵਿਜੀਲੈਂਸ ਨੇ ਉਹਨਾਂ ਨੂੰ ਪਗੋੜਾ ਕਰਾਰ ਦੀ ਜਿਹੜੀ ਕਾਰਵਾਈ ਸ਼ੁਰੂ ਕਰਦੀ ਉਹ ਅਦਾਲਤ ਕਿਸੇ ਵੇਲੇ ਵੀ ਉਹਨਾਂ ਨੂੰ ਪਗੋੜਾ ਕਰਾਰ ਦੇ ਦਿੱ ਦੇ ਸਕਦੀ ਹੈ ਉਹ ਕੇਸ ਜਿਹੜਾ ਵਿਚਾਰधीन ਅਦਾਲਤ ਦੇ ਹੁਣ ਉਹਨਾਂ ਨੂੰ ਸਰੈਂਡਰ ਕਰਨਾ ਪੈਣਾ ਗੱਜਪਤ ਗੱਜਪਤ ਸਿੰਘ ਗਰੀਵਾਲ ਹਰਪੀ ਸਿੰਘ ਕੁਲਾਟੀ ਦੋ ਤੇ ਹੋ ਗਏ ਨੇ 17 ਬੰਦੇ ਕਿਹੜੇ ਨੇ ਕੀ ਉਹ 17 ਦੇ ਵਿੱਚ ਵਿਕਰਮ ਸਿੰਘ ਮਜੀਠੀਆ ਦੇ ਪਰਿਵਾਰਕ ਮੈਂਬਰ ਵੀ ਨੇ ਜਾਂ ਕੋਈ ਹੋਰ ਕਾਰੋਬਾਰੀ ਹੈਗੇ ਉਹ ਆਪਣੇ ਆਪ ਤੇ ਜਿਹੜੀ ਐਫ ਆਈ ਆਰ ਕੱਟੀ ਆ ਤੇ ਜਿਹੜਾ ਚਲਾਨ ਪੇਸ਼ ਕੀਤਾ ਉਹਦੇ 'ਚ ਵੀ ਕੋਈ ਵਜ਼ਨ ਸੀ ਇਸ ਕਰਕੇ ਪਹਿਲਾਂ ਅਦਾਲਤ ਨੇ ਦੋਨਾਂ ਧਿਰਾਂ ਦੀ 15 ਦਿਨ ਬੈਸ ਹੋਈ ਟਾਈਮ ਟੂ ਟਾਈਮ ਦੋਨਾਂ ਧਿਰਾਂ ਦੇ ਦਲੀਲਾਂ ਸੁਣੀਆਂ ਫੈਸਲਾ ਰਾਖਵਾ ਰੱਖ ਲਿਆ ਗਿਆ ਤੇ ਅੱਜ ਫੈਸਲਾ ਸਵੇਰੇ ਅਦਾਲਤ ਨੇ ਪੜ੍ਹ ਕੇ ਸੁਣਾ ਦਿੱਤਾ ਕਿ ਐਸਆ ਜਿਹੜੀ ਬੇਲ ਉਹ ਡਿਸਮਿਸ ਕਰਦੇ ਹੈਗੇ ਪਰ ਨਾਲ ਇਹ ਕਹੇ ਕਿ ਐਸੀ ਦਾ ਰਾਈਟ ਨਹੀਂ ਖੋਰ ਏ ਇਹ 3 ਮਹੀਨੇ ਬਾਅਦ ਜਿਹੜਾ ਵਾ ਉਹ ਅਦਾਲਤ ਮੁੜ ਆਸਦੇ ਮਤਲਬ 3 ਮਹੀਨੇ ਬਾਅਦ ਇਹਨਾਂ ਨੂੰ ਜ਼ਮਾਨਤ ਮਿਲਣੀ ਪੱਕੀ ਹੋ ਸਕਦੀ ਮਿਲ ਸਕਦੀ 3 ਮਹੀਨੇ ਬਾਅਦ ਕਿਉਂਕਿ ਉਹਨਾਂ ਦੀ ਅਦਾਲਤ ਨੂੰ ਹੁਕਮ ਦੇ ਦਿੱਤੇ ਅਦਾਲਤ ਨੇ ਕਿ ਤੁਸੀਂ ਆਪਣੀ ਇਨਵੈਸਟੀਗੇਸ਼ਨ ਕੰਪਲੀਟ ਕਰ ਹੁਣ ਦੂਜੀ ਗੱਲ ਇਧਰ ਤੇ ਹਾਈ ਕੋਰਟ ਨੇ 3 ਮਹੀਨੇ ਦਾ ਸਮਾਂ ਦੇ ਦਿੱਤਾ ਤੇ ਕੀ ਇਸ ਤੋਂ ਪਹਿਲਾਂ ਵਿਕਰਮ ਸਿੰਘ ਮਜੀਠੀਆ ਸੁਪਰੀਮ ਕੋਰਟ ਜਾ ਸਕਦੇ ਨੇ ਜੀ ਇਹ ਆਪਣੇ ਆਪ ਚ ਵੱਡਾ ਸਵਾਲ ਆ ਹੁਣ ਜੇ ਵਕੀਲ ਕਿਉਂਕਿ ਵਿਕਰਮ ਸਿੰਘ ਮਜੀਠੀਆ ਦੇ ਵਕੀਲ ਉਹ ਸੋਚਣਗੇ ਕਿ ਜੇ ਅਸੀਂ ਸੁਪਰੀਮ ਕੋਰਟ ਦੀ ਜਿੰਨੂੰ ਅਸੀਂ ਵੇਲ ਕਰ ਲਈ ਜੇ ਉੱਥੋਂ ਸੁਪਰੀਮ ਕੋਰਟ ਨੇ ਕਹਿ ਦਿੱਤਾਗਾ ਕਿ ਜਦ ਹਾਈ ਕੋਰਟ ਨੇ ਤੁਹਾਨੂੰ 3 ਮਹੀਨੇ ਇੰਤਜ਼ਾਰ ਕਰਨ ਵਾਸਤੇ ਕਿਹਾ ਤੇ ਪਹਿਲਾਂ ਤੁਸੀਂ ਹਾਈ ਕੋਰਟ ਜਾਓ ਉਹ ਜਿਹੜਾ ਇੱਕ ਮੌਕਾ ਸੁਪਰੀਮ ਕੋਰਟ ਵਾਲਾ ਉਹ ਫਿਰਕ ਚਾਂਸ ਜਿਹੜਾ ਵਾ ਉਹ ਖਤਮ ਵੀ ਹੋ ਸਕਦਾ ਹੈਗਾ ਇਸ ਕਰਕੇ ਹੋ ਸਕਦਾ ਹਨ ਬਿਕਰਮ ਸਿੰਘ ਮਜੀਠੀਆ ਨੂੰ ਮਾਰਚ 2 ਤੱਕ ਫਿਰ ਨਿਊ ਨਾਬਾ ਜੇਲ੍ਹ ਦੇ ਵਿੱਚ ਹੀ ਰਹਿਣਾ ਪਵੇ ਜਾਂ ਹੋ ਸਕਦਾ ਹੈ ਕਿ ਉਹਦੇ ਜਿਹੜੇ ਵਕੀਲ ਨੇ ਨਹੀਂ ਕਿ ਸੁਪਰੀਮ ਕੋਰਟ ਦੇ ਵਿੱਚ ਇੱਕ ਵਾਰ ਅਪੀਲ ਕਰਕੇ ਦੇਖ ਲੈਂਦੇ ਨੇ ਪਰ ਇਹਨਾਂ ਦਿਨਾਂ ਦੇ ਵਿੱਚ ਕਿਉਂਕਿ ਡੀਏ ਦਾ ਕੇਸ ਆ ਅਦਾਲਤਾਂ ਦੇ ਵਿੱਚ ਜਿਹੜੇ ਐਮਰਜੈਂਸੀ ਜਾਂ ਅਰਜੈਂਸੀ ਆ ਉਹ ਕੇਸ ਹੋਰ ਹੁੰਦੇ ਨੇਚਰ ਦੇ ਇਹ ਡੀਏ ਦਾ ਕੇਸ ਆ ਹੋ ਸਕਦਾ ਹੈ ਕਿ ਉੱਥੇ 2-3 ਮਹੀਨੇ ਲੱਗ ਜਾਣ ਉਹਨਾਂ ਚ ਨੂੰ ਇੱਥੇ ਵੀ 3 ਮਹੀਨੇ ਹੋ ਜਾਣੇ ਨੇ ਤੇ ਕੁੱਲ ਮਿਲਾ ਕੇ ਕਹਿੰਦੇ ਕਿ ਮਾਰਚ ਤੱਕ ਤੇ ਬਿਕਰਮ ਸਿੰਘ ਮਜੀਠੀਆ ਇਸ ਹਿਸਾਬ ਦੇ ਨਾਲ ਤੇ ਜੇਲ੍ਹ ਦੇ ਵਿੱਚ ਹੀ ਰਹਿਣਗੇ। ਔਰ ਸਰਕਾਰ ਦਾ ਤੇ ਪਹਿਲਾਂ ਹੀ ਐਡੀ ਛੋਟੀ ਦਾ ਲੱਗਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਐਡੀ ਛੇਤੀ ਤੇ ਅਸੀਂ ਬਾਹਰ ਆਉਣ ਨਹੀਂ ਦਿੰਦੇ ਹੈਗੇ। ਪਰ ਅਜ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਸਮਰਥਕ ਨੇ ਜਾਂ ਪਰਿਵਾਰਕ ਮੈਂਬਰ ਨੇ ਬਿਕਮ ਸਿੰਘ ਮਜੀਠੀਆ ਦਾ ਦਿਲ ਟੁੱਟਿਆ ਕਿ ਨਹੀਂ ਟੁੱਟਿਆ ਇੱਕ ਵੱਖਰੇ ਪਰ ਜਿਹੜੇ ਉਹਨੂੰ ਚਾਹਣ ਵਾਲੇ ਜਾਂ ਹੋਰ ਸਮਰਥਨ ਜਾਂ ਅਕਾਲੀ ਉਹਨਾਂ ਦਾ ਤਾਂ ਟੁੱਟਾ ਹੋਊਗਾ ਕਿ ਉਹਨਾਂ ਨੂੰ ਬਹੁਤ ਸਾਰੇ ਨੂੰ ਆਸ ਸੀ ਕਿ ਹਾਈ ਕੋਰਟ ਤੋਂ ਅਕਸਰ ਜਿਹੜੀ ਰੀਲੀਫ ਮਿਲ ਜਾਂਦੀ ਕਿਉਂਕਿ ਤੁਸੀਂ 25 ਜੂਨ ਦਾ ਫੜਿਆ 6 ਮਹੀਨੇ ਬਾਅਦ ਅਕਸਰ ਹੀ ਜਮਾਨਤਾ ਮਿਲ ਜਾਂਦੀਆਂ ਪਰ ਅਦਾਲਤ ਨੇ ਦੇਖਿਆ ਹੋਊਗਾ ਕਿ ਨਹੀਂ ਹਜੇ ਕੰਪਲੀਟ ਜਿਹੜੀ ਇਨਵੈਸਟੀਗੇਸ਼ਨ ਨਹੀਂ ਹੋਈ ਇਸ ਕਰਕੇ ਵਾਰ-ਵਾਰ ਵਿਜੀਲੈਂਸ ਦੇ ਵਕੀਲ ਜਾਂ ਸਰਕਾਰ ਦੇ ਵਕੀਲ ਕਹਿ ਰਹੇ ਕਹਿ ਰਹੇ ਸੀ ਕਿ ਜੇ ਬਿਕਮ ਸਿੰਘ ਮਜੀਠੀਆ ਬਾਹਰ ਆ ਗਏ ਤੇ ਉਹ ਕੇਸ ਨੂੰ ਪ੍ਰਭਾਵ ਪਾ ਸਕਦੇ ਕੇਸ ਤੇ ਪ੍ਰਭਾਵ ਪਾ ਸਕਦੇ ਸ਼ਾਇਦ ਉਹਨਾਂ ਦੀਆਂ ਦਲੀਲਾਂ ਤੇ ਜਿਹੜੀ ਵਾ ਡੰਗਾਈ ਨਾਲ ਦੇਖਿਆ ਗਿਆ ਹੋਊਗਾ ਜਾਂ ਉਹਨਾਂ 'ਚ ਵਜ਼ਨ ਹੋਊਗਾ ਇਸੇ ਕਰਕੇ ਫੈਸਲਾ ਰੱਖਵਾ ਹੈ ਔਰ ਆਖਵੇਂ ਦੁਬਾਰਾ ਜਿਹੜਾ ਜਿਹੜਾ ਫੈਸਲਾ ਵਾ ਉਹ ਸਾਰਿਆਂ ਦੇ ਸਾਹਮਣੇ ਹੈਗਾ ਮਤਲਬ ਮੰਨਿਆ ਜਾ ਸਕਦਾ ਹੈ ਕਿ ਲਗਭਗ ਸਾਲ ਦੇ ਕਰੀਬ ਬਿਕਰਮ ਸਿੰਘ ਜਿੱਠਿਆ ਨੂੰ ਜੇਲ੍ਹ ਦੇ ਵਿੱਚ ਰਹਿਣਾ ਪੈ ਸਕਦਾ ਨਹੀਂ ਦੇਖੋ ਤੁਸੀਂ ਤੇ 3 ਮਹੀਨੇ ਤੇ ਅਗਰੇ ਆਪਾਂ ਇਹ ਵਾਲੀ ਹਾਈ ਕੋਰਟ ਦੇ ਆਰਡਰ ਦੇਖੀ ਅੱਜ ਉਹਨਾਂ ਤੇ ਕੀ ਆਇਆ ਕਿ ਤੁਸੀਂ 3 ਮਹੀਨੇ ਬਾਅਦ ਆ ਜਿਓ ਕਿੰਨੇ ਮਹੀਨੇ ਹੋ ਗਏ ਨਹੀਂ ਉਹ ਛੱਡੋ ਪਿਛਲੇ ਤੇ ਗਏ ਪਿਛਲੇ ਤੇ ਜ਼ੀਰੋ ਹੀ ਹੋ ਗਏ ਨਾ ਜਿਹੜਾ 25 ਜੂਨ ਤੋਂ ਲੈ ਕੇ ਹੁਣ ਤੱਕ ਤੇ ਜੇਲ੍ਹ ਦੇ ਵਿੱਚ ਹੀ ਨੇ ਨਾ ਜੀ 12 ਦਿਨ ਪਹਿਲਾਂ 7 ਦਿਨ ਦਾ ਰਿਮਾਂਡ ਫਿਰ 4 ਦਿਨ 11 ਦਿਨ ਪੁਲਿਸ ਰਿਮਾਂਡ ਬਾਕੀ ਦੋ ਜੇ ਨਿਊ ਡੱਬਾ ਜੇਲ੍ਹ ਦੇ ਵਿੱਚ ਹੀ ਨਾ 10 ਮਹੀਨੇ ਤਕਰੀਬਨ ਤੇ ਹੁਣ 3 ਮਹੀਨੇ 3 ਮਹੀਨੇ ਤੋਂ ਬਾਅਦ ਤੇ ਹਾਈ ਕੋਰਟ ਲਾਉਣਗੇ ਜੀ ਜੇ 3 ਮਹੀਨੇ ਤੇ ਫਿਰ ਸਾਲ ਹੀ ਹੋ ਗਿਆ ਤੇ ਜੇ ਉਸ ਤੋਂ ਪਹਿਲਾਂ ਸੁਪਰੀਮ ਕੋਰਟ ਜਾਣਾ ਚਾਹੁੰਦੇ ਜਾ ਸਕਦੇ ਨੇ ਉਹ ਤੇ ਦੇਖੋ ਜਮਾਨਤ ਵਾਸਤੇ ਤਾਂ ਕਿਤੇ ਵੀ ਜਾ ਸਕਦੇ ਹਾਈ ਕੋਰਟ ਵੱਲ ਨੇ ਵੀ ਉਹਦੇ ਪੱਕੇ ਦਰਵਾਜੇ ਨਹੀਂ ਬੰਦ ਕੀਤੇ ਜੀ ਉਹਨਾਂ ਨੇ ਕਿਹਾ ਤੁਸੀਂ 3 ਮਹੀਨੇ ਬਾਅਦ ਆਜੋ ਜੇ 3 ਮਹੀਨੇ ਬਾਅਦ ਉਦੋਂ ਤੱਕ ਜਿਹੜੀ ਸਾਰੀ ਜਿਹੜੀ ਆ ਉਹ ਹੋ ਜਾਣਾ ਵਾ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਣੀ ਤੇ ਟ੍ਰਾਇਲ ਵੀ ਸਟਾਰਟ ਹੋ ਜਾਣੇ ਕਿ ਨੇ ਜਦੋਂ ਇੱਕ ਵਾਰ ਟ੍ਰਾਇਲ ਸਟਾਰਟ ਹੋ ਜਾਂਦਾ ਉਦੋਂ ਅਦਾਲਤਾਂ ਕਿਸ ਐਂਗਲ ਦੇ ਨਾਲ ਸੋਚਦੀਆਂ ਨੇ ਉਹ ਤੇ ਅਦਾਲਤਾਂ ਹੀ ਦੱਸ ਸਕਦੀਆਂ ਪਰ ਉਸ ਤੋਂ ਪਹਿਲਾਂ ਸੁਪਰੀਮ ਕੋਰਟ ਵੀ ਜਾ ਸਕਦੇ ਹੋ 3 ਮਹੀਨੇ ਬਾਅਦ ਸ਼ਾਇਦ ਜ਼ਮਾਨਤ ਤੋਂ ਮਿਲ ਜAVE ਇਹ ਜਿਹੇ ਕੇਸਾਂ ਦੇ ਵਿੱਚ ਡੀਏ ਦੇ ਕੇਸਾਂ ਦੇ ਵਿੱਚ ਆਪਾਂ ਸੁਪਰੀਮ ਕੋਰਟ ਦੀ ਹਿਸਟਰੀ ਚੱਕ ਲਈਏ ਜਾਂ ਬਾਕੀ ਜਿਹੜੀਆਂ ਹਾਈ ਕੋਰਟਨ ਵੱਖ-ਵੱਖ ਸੂਬਿਆਂ ਦੀਆਂ ਚੱਕ ਲਈਏ ਜਾਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੇ ਆਪਾਂ ਪਿਛਲੀਆਂ ਜਿਹੜੀਆਂ ਡੀਏ ਦੇ ਕੇਸਾਂ ਦੇ ਵਿੱਚ ਝਾਤੀ ਮਾਰ ਲਈਏ ਜਿਹੜੇ ਫੈਸਲੇ ਨੇ ਅਕਸਰ ਹੀ ਜ਼ਮਾਨਤ ਮਿਲ ਜਾਂਦੀ ਹੈਗੀਆ ਪਰ ਇਹ ਕਿ ਅੱਜ ਕੱਲ 6-6 ਮਹੀਨੇ 9-9 ਮਹੀਨੇ 10-10 ਮਹੀਨੇ ਲੱਗ ਜਾਂਦੇ ਨੇ ਦਿੱਲੀ ਵਾਲੇ ਵੀ ਜਿਹੜੇ ਆਮ ਆਦੀ ਪਾਰਟੀ ਦੇ ਜਿਹੜੇ ਲੀਡਰ ਜਿਹੜੇ ਅੱਜਕੱਲ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਡੇਰੇ ਪੱਕੇ ਲਾਇਓ ਇਹਨੇ ਜਿਹੜੇ ਕੋਠੀਆਂ ਦੇ ਵਿੱਚ ਰਹਿ ਰਹੇ ਨੇ ਰੌਲਾ ਬੜਾ ਪੈਂਦਾ ਹੈਗਾ ਹੈ ਨਾ ਜਦ ਰੌਲਾ ਪੈ ਰਿਹਾ ਉਹਨਾਂ ਦੇ ਵੀ 8 9 9 10 10 ਮਹੀਨੇ ਲੱਗੇ ਨੇ ਕਈਆਂ ਦਾ ਸਾਲ ਵੀ ਲੱਗਾਗਾ ਤੇ ਮੰਨ ਕੇ ਜੇ ਉਹ ਵਿਕਰਮ ਸਿੰਘ ਮਜੀਠੀਆ ਦਾ ਵੀ ਸਾਲ ਲੱਗ ਸਕਦਾ ਹੈਗਾ 25 ਜੂਨ ਤੋਂ ਲੈ ਕੇ ਹੁਣ ਤੱਕ 6 ਮਹੀਨੇ ਹੋ ਹੀ ਗਏ ਨੇ 3 ਮਹੀਨੇ ਹੋਰ ਜੋੜ ਲਓ ਜੇ ਮਾਰਚ 'ਚ ਜਾ ਕੇ ਉਹਨਾਂ ਨੂੰ ਆਪਣੀ ਬੇਲ ਦੁਬਾਰਾ ਲਾਉਣੀ ਪੈਗੀ ਤੇ ਹੋ ਸਕਦਾ ਹੈ ਕਿ ਵਿਕਰਮ ਸਿੰਘ ਮਜੀਠੀਆ ਮਾਨਸਿਕ ਤੌਰ ਤੇ ਕਹਿਣਗੇ ਕਿ ਜਿੱਤੇ ਆਪਾਂ 6 ਮਹੀਨੇ ਕੱਟਿਆ ਆਪਾਂ 3 ਮਹੀਨੇ ਹੋਰ ਕੱਟ ਲਓ ਪਹਿਲਾਂ ਗਰਮੀਆਂ ਕੱਟੀਆਂ ਨੇ ਹੁਣ ਸਰਦੀਆਂ ਕੱਟ ਲੈਣਗੇ ਹਨ ਤੇ ਉਸ ਤੋਂ ਬਾਅਦ ਅਦਾਲਤਾਂ ਇਸ ਕੇਸ ਦੇ ਵਿੱਚ ਹਾਈ ਕੋਰਟ ਤੋਂ ਨਹੀਂ ਤੇ ਸੁਪਰੀਮ ਕੋਰਟ ਤੋਂ ਜਿਹੜੀ ਜਮਾਨਤ ਤੇ ਅਕਸਰ ਮਿਲ ਹੀ ਜਾਂਦੀ ਹੈ ਕਿਉਂਕਿ ਜਦ ਸਾਰਾ ਚਲਾਨ ਪੇਸ਼ ਹੋ ਜਾਵੇ ਅ uh, ਇਨਵੈਸਟੀਗੇਸ਼ਨ 100% ਕੰਪਲੀਟ ਹੋ ਜਾਵੇ ਫਿਰ ਤੇ ਜਮਾਨਤ ਤੇ ਅਦਾਲਤਾਂ ਨੂੰ ਵੀ ਦੇਣੀ ਪੈਂਦੀ ਹੈਗੀ ਨਾ ਉਹ ਵੱਖਰੇ ਕੇਸ ਹੋਣਗੇ ਉਹਨਾਂ ਕੇਸਾਂ ਦੀ ਨੇਚਰ ਹੋਰ ਹੋਏਗੀ ਜਿੱਥੇ ਬੇਲ ਨਹੀਂ ਮਿਲਦੀ ਇਹਦੇ ਡੀਏ ਦੇ ਕੇਸ ਤੇ ਡੀਏ ਦੇ ਕੇਸਾਂ ਦੇ ਵਿੱਚ ਤੇ ਬਹੁਤ ਸਾਰੇ ਇਸ ਟਾਈਮ ਇੰਡੀਆ ਦੇ ਪੋਲਿਟਿਸ਼ਨਾਂ ਜਿਨ੍ਹਾਂ ਨੂੰ ਵੱਖ-ਵੱਖ ਸਟੇਟ ਹਾਈ ਕੋਰਟ ਵੱਲੋਂ ਜਾਂ ਸੁਪਰੀਮ ਕੋਰਟ ਵੱਲੋਂ ਬੇਲ ਜਿਹੜੀ ਆ ਮਿਲੀ ਹੋਈ ਹੈ ਦਿੱਲੀ ਦੇ ਬਹੁਤ ਸਾਰੇ ਲੀਡਰ ਉਹਨਾਂ ਨੂੰ ਬੇਲ ਮਿਲੀ ਹੋਈ ਹੈ ਉਹ ਸਰਕਾਰਾਂ ਬੇਲ ਨੂੰ ਚੈਲੰਜ ਕਰ ਸਕਦੀਆਂ ਮਤਲਬ ਕੱਲ ਨੂੰ ਸੁਪਰੀਮ ਕੋਰਟ ਬਿਕਮਸਿੰਘ ਮਜੀਠੀਆ ਨੂੰ ਬੇਲ ਦੇ ਦਿੰਦੀ ਹੈ। ਜੀ। ਤਾਂ ਹੋ ਸਕਦਾ ਸਰਕਾਰ ਉਹਦੇ ਹਾਈਕੋਰਟ ਵਿਰੋਧ ਜਾਵੇ ਸੁਪਰੀਮ ਕੋਰਟ ਜਦ ਬਿਕਮਸਿੰਘ ਮਜੀਠੀਆ ਨੂੰ ਬੇਲ ਮਿਲ ਜਾਂਦੀ ਹੈ। ਸਰਕਾਰਾਂ ਜਾ ਸਕਦੀਆਂ ਨੇ ਤੇ ਦੂਜਾ ਬੰਦਾ ਵੀ ਜਿਹੜਾ ਕਥੀ ਦੋਸ਼ੀ ਆ ਉਹ ਵੀ ਜਾ ਸਕਦਾ ਹੈਗਾ। ਰਾਈਟ ਦੋਨਾਂ ਕੋਲ ਹੀ ਆ। ਐਨਡੀਪੀਐਸ ਐਕਟ ਦੇ ਤਹਿਤ ਵੀ ਬਿਕਮਸਿੰਘ ਮਜੀਠੀਆ ਸੁੱਭੀ ਉੱਥੇ ਗਿਆ ਸੁਪਰੀਮ ਕੋਰਟ। ਸਰਕਾਰ ਸੁਪਰੀਮ ਕੋਰਟ ਗਈ ਸੀ। ਬਿਕਰਮ ਸਿੰਘ ਮਜੀਠੀਆ ਨੂੰ ਰਿਲੀਫ ਮਿਲ ਗਈ ਸਰਕਾਰ ਨੂੰ ਨਹੀਂ ਮਿਲੇ ਤੇ ਇਸ ਕਰਕੇ ਇਹ ਚੱਲਦੀ ਰਹਿੰਦੀ ਹੈ ਸੁਪਰੀਮ ਕੋਰਟ ਤੋਂ ਉੱਪਰ ਤਾਂ ਕੁਝ ਹੈ ਨਹੀਂ ਨਾ ਜੀ ਫਿਰ ਔਰ ਦੂਜੀ ਗੱਲ ਹੈ ਕਿ ਬਿਕਮ ਸਿੰਘ ਮਜੀਠੀਆ ਦੇਖੋ ਪਹਿਲਾਂ ਉਹ ਐਨਡੀਪੀਐ ਸੈਕਟਰ ਦੇ ਤਹਿਤ ਜਦੋਂ ਕਾਂਗਰਸ 111 ਦਿਨਾਂ ਦੀ ਚੈਲੰਜ ਚੰਨੀ ਦੀ ਸਰਕਾਰ ਮਕਦਮਾ ਦਰਜ ਹੋਇਆ ਸੀ ਉਦੋਂ ਜੇਲ੍ਹ ਦੇ ਵਿੱਚ ਹੀ ਉਦੋਂ ਹੀ ਉਹਨਾਂ ਨੇ ਪ੍ਰਚਾਰ ਵਾਸਤੇ ਨਾਮੀਨੇਸ਼ਨ ਵਾਸਤੇ ਜਿਹੜਾ ਹਾਈ ਕੋਰਟ ਤੋਂ ਮਨਜ਼ੂਰੀ ਲਈ ਸੀ ਹੁਣ 3 ਮਹੀਨੇ ਰਹਿ ਗਏ ਨੇ ਕੱਲ ਨੂੰ ਹੋਏ ਸਕੇ ਜਾਂ ਲੰਮੇ ਗਏ ਹੈਗੇ ਦ ਇਲੈਕਸ਼ਨ ਦੇ ਦੌਰਾਨ ਜਿਹੜਾ ਵਾ ਉਹਨਾਂ ਨੂੰ ਫਿਰ ਹਾਈ ਕੋਰਟ ਦਾ ਸਹਾਰਾ ਕਿਉਂਕਿ ਅਦਾਲਤਾਂ ਫਿਰ ਕਿਸੇ ਨੂੰ ਇਲੈਕਸ਼ਨਲ ਲੜ ਤੋਂ ਨਹੀਂ ਰੋਕ ਸਕਦੀਆਂ ਜੀ ਤੇ ਉਦੋਂ ਫਿਰ ਹਲਕੇ ਦੇ ਲੋਕਾਂ ਦਾ ਆਪਣਾ ਇੱਕ ਨਜ਼ਰੀਆ ਹੋਵੇਗਾ ਪਰ ਕਾਲੀ ਸਰਕਾਰ ਦੇ ਵਿੱਚ ਜਿਹੜਾ ਇੱਕ ਸਮਗਲਰ ਤਸਕਰ ਸੀ ਅਰਜਨਾਵਾੜੀ ਜਗਦੀਸ਼ ਭੋਲਾ ਉਹਨੇ ਸਭ ਤੋਂ ਪਹਿਲਾਂ ਨਾਮ ਲਿਆ ਸੀ ਨਸ਼ੇ ਦੇ ਵਿੱਚ ਉਸ ਤੋਂ ਬਾਅਦ ਵਿਕਰਮ ਸਿੰਘ ਮਜੀਠੀਆ ਦੇ ਨਾਮ ਤੇ ਬਹੁਤ ਸਿਆਸਤ ਹੋਈ ਕਾਂਗਰਸ ਨੇ ਵੀ ਕੀਤੀ ਬੀਜੇ ਤੇ ਇਹਨਾਂ ਵੀ ਕੀਤੀ ਆਮ ਆਦੀ ਪਾਰਟੀ ਵਾਲੇ ਵਿਕਰਮ ਸਿੰਘ ਮਜੀਠੀਆ ਕਾਂਗਰਸ ਨੇ ਫੜ ਵੀ ਲਿਆ ਫਿਰ ਉਸ ਕੇਸ ਦੇ ਵਿੱਚ ਚਲਾਨ ਪੇਸ਼ ਨਹੀਂ ਕੀਤਾ ਬਸ ਦੋ ਜਣੇ ਦਾ ਨਾਮ ਇਹ ਸੀ 7 7 ਐਸ ਆਈ ਟੀ ਬਣ ਚੁੱਕੀਆਂ ਨੇ 7ਵੀਂ ਐਸ ਆਈ ਟੀ ਦੇ ਮੁਖੀ ਪਟਿਆਲਾ ਦੇ ਐਸਐਸਪੀ ਵਰਨ ਸ਼ਰਮਾ ਵਾ ਹਾਲੇ ਤੱਕ ਉਸ ਕੇਸ ਦੇ ਵਿੱਚ ਚਲਾਨ ਪੇਸ਼ ਨਹੀਂ ਹੋਇਆ ਫਿਰ ਇੱਕ ਨਵਾਂ ਕੇਸ ਡੀਏ ਦਾ ਕੇਸ ਰਜਿਸਟਰ ਕੀਤਾ ਜਾਂਦਾ ਜਿਹਦੇ ਚ ਕਿਹਾ ਗਿਆ ਪਹਿਲਾਂ 540 ਕਰੋੜ ਦੀ ਬਨਾਮੀ ਪ੍ਰਾਪਰਟੀ ਆ ਫਿਰ ਵਿਜੀਲੈਂਸ ਕਹਿੰਦੀ ਨੇ 740 ਕਰੋੜ ਦੀ ਪ੍ਰਾਪਰਟੀ ਆ ਜੀ ਤੇ ਇਸ ਕਰਕੇ ਹੁਣ ਦੇਖਦੇ ਆ ਕਿ ਵਿਕ੍ਰਮ ਸਿੰਘ ਮਜੀਠੀਆ ਹਣੀ ਸੁਪਰੀਮ ਕੋਰਟ ਜਾਂਦੇ ਨੇ ਜਾਂ ਫਿਰ 3 ਮਹੀਨੇ ਦਾ ਇੰਤਜ਼ਾਰ ਕਰਦੇ ਨੇ